ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦਾ ਮੂਨ ਬੁਟੀਕ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਵਾਲੀ ਵੀਡੀਓ 'ਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਕੋਟਨ ਦੇ ਸੂਟ ਵਿਦ ਦੁਪੱਟਾ। ਇਸ ਦਾ ਫਸਟ ਕਲਰ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਇਹ ਕੋਟਨ ਦੇ ਸੂਟ ਰਹਿਣਗੇ ਜੀ। ਸਾਰੇ ਸੂਟ ਜਿਹੜੇ ਨੇ ਉਹ ਬ੍ਰਾਂਡਡ ਹੋਣਗੇ। ਤੁਸੀਂ ਪ੍ਰਿੰਟ ਇਹਨਾਂ ਦਾ ਚੈੱਕ ਕਰ ਲਓ। ਜੇ ਤੁਹਾਨੂੰ ਕੋਈ ਵੀ ਇਹਨਾਂ 'ਚ ਸੂਟ ਪਸੰਦ ਆਉਂਦਾ ਤਾਂ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਜੀ, ਤੁਸੀਂ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਆਹ ਡਿਜ਼ਾਈਨ ਦੇਖ ਲਓ, ਇਹਦੇ ਵਿੱਚ ਜਿਹੜਾ ਡਿਜ਼ਾਈਨਿੰਗ ਦਿੱਤੀ ਹੋਈ ਹੈ, ਇਸ ਨੂੰ ਹਾਈਲਾਈਟ ਕੀਤਾ ਗਿਆ ਹੈ ਆਰੀ ਵਰਕ ਦੇ ਨਾਲ। ਆ ਤੁਸੀਂ ਦੇਖ ਸਕਦੇ ਹੋ ਥ੍ਰੈਡ ਵਰਕ ਦੇ ਨਾਲ, ਇਹ ਥ੍ਰੈਡ ਦਾ ਕੰਮ ਹੈ ਇਸ 'ਤੇ ਸਾਰਾ। ਕੋਟਨ ਦਾ ਸੂਟ ਹੈ, ਇਸ ਦੇ ਨਾਲ ਸ਼ਰਟ ਹੈ ਤੇ ਗ੍ਰੇ ਕਲਰ ਦੀ ਇਸ ਦੇ ਨਾਲ ਬੋਟਮ ਹੈ ਜੀ। ਗਰਮੀਆਂ ਦੇ ਅਕੋਰਡਿੰਗ ਕਲਰ ਹੈ ਜੀ, ਬਿਲਕੁਲ ਮੀਡੀਅਮ ਜਿਹੇ ਕਲਰ ਨੇ, ਬਹੁਤ ਸੋਹਣਾ ਕਲਰ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਹੈ ਜੀ। ਇਸ ਦੀ ਬਾਜੂ ਦਾ ਜਿਹੜਾ ਕੰਮ ਹੈ ਉਹ ਇੱਦਾਂ ਸਾਈਡ ਤੇ ਦਿੱਤਾ ਹੋਇਆ, ਦੋਨੋਂ ਬਾਜੂ ਦਾ ਜਿਹੜਾ ਕੰਮ ਹੈ ਇੱਦਾਂ ਸਾਈਡ ਤੇ ਦਿੱਤਾ ਹੋਇਆ। ਇਸ ਦੀ ਇਹੀ ਸੂਟ ਤੇ ਆ ਇਸ ਦੇ ਨਾਲ ਪਿਓਰ ਦਾ ਦੁਪੱਟਾ ਜੀ। ਸੂਟ ਬਹੁਤ ਹੀ ਸੋਹਣੇ ਨੇ ਜੀ, ਗਰਮੀਆਂ ਦੇ ਅਕੋਰਡਿੰਗ। ਆਹ ਦੇਖੋ, ਇੱਦਾਂ ਦੁਪੱਟਾ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹੜਾ ਦੁਪੱਟਾ ਉਹ ਬਣਿਆ ਹੋਇਆ। ਇੱਦਾਂ ਦੁਪੱਟਾ, ਸਾਰੇ ਦੁਪੱਟੇ ਦੇ ਉੱਤੇ ਇੱਦਾਂ ਹੀ ਡਿਜ਼ਾਈਨ ਹੈ ਜੀ, ਪਿਓਰ ਦਾ ਦੁਪੱਟਾ। ਹੁਣ ਤੁਹਾਨੂੰ ਮੈਂ ਨੈਕਸਟ ਕਲਰ ਦਿਖਾ ਦਿੰਦੀ ਹਾਂ। ਇਹ ਵੀ ਕੋਟਨ ਦਾ ਸੂਟ ਹੀ ਰਹੇਗਾ ਜੀ। ਇਹ ਹੈ ਡਾਰਕ ਫਰੋਜ਼ੀ ਕਲਰ, ਬਹੁਤ ਹੀ ਪਿਆਰਾ ਫਰੋਜ਼ੀ ਕਲਰ ਹੈ। ਕੋਟਨ ਵੀ ਬਹੁਤ ਵਧੀਆ ਜੀ। ਸਾਰੇ ਜਿਹੜੇ ਸੂਟ ਨੇ ਜੀ ਕੰਪਨੀ ਦੇ ਹੀ ਹੋਣਗੇ। ਆਹ ਦੇਖੋ ਜੀ, ਤੁਸੀਂ ਸਟੈਂਪ ਦੇਖ ਸਕਦੇ ਹੋ ਸਾਈਡ ਤੇ ਲੱਗੀਆਂ ਨੇ। ਇਹ ਇਸ ਦੀ ਸ਼ਰਟ ਦਾ ਡਿਜ਼ਾਈਨ ਹੈ, ਨਾਲ ਹੀ ਇਸ ਦੀ ਫਰੋਜ਼ੀ ਕਲਰ ਦੀ ਹੀ ਇਸ ਦੀ ਬੋਟਮ ਹੈ ਤੇ ਬੈਕ ਸਾਈਡ ਵੀ ਇਸ ਦੀ ਸੇਮ ਹੈ ਜੀ। ਆਹ ਇਸਦੀ ਬੈਕ ਸਾਈਡ ਤੇ ਜਿਹੜੇ ਬਾਜੂ ਜੀ ਉਹ ਇੱਦਾਂ ਸਾਈਡ ਤੇ ਦਿੱਤਾ ਹੋਇਆ ਬਾਜੂ ਦਾ। ਦੇਖੋ ਜੀ, ਹੁਣ ਤੁਹਾਨੂੰ ਮੈਂ ਇਸ ਦਾ ਦੁਪੱਟਾ ਦਿਖਾ ਦਿੰਦੀ ਹਾਂ। ਇਸ ਦੇ ਨਾਲ ਜਿਹੜਾ ਦੁਪੱਟਾ ਹੈ ਜੀ, ਇਹ ਮਸਲਿਨ ਕੋਟਨ ਦਾ ਹੈ। ਇਹ ਦੁਪੱਟੇ ਦਾ ਪ੍ਰਿੰਟ ਹੈ ਇਸਦਾ। ਬਹੁਤ ਹੀ ਪਿਆਰਾ ਜਿਹੜਾ ਸੂਟ ਆ ਬਣਿਆ ਹੋਇਆ, ਡਿਜ਼ਾਈਨਰ ਜਿਹੇ ਪੀਸ ਨੇ, ਇੱਕਦਮ boutiquepiece ਜਿਹੜੇ ਨੇ ਉਹ ਵਾਲੇ ਨੇ ਇਹ ਵਾਲੇ। ਹੁਣ ਮੈਂ ਤੁਹਾਨੂੰ ਅਗਲਾ ਦਿਖਾ ਦਿੰਦੀ ਹਾਂ ਜੀ। ਅਗਲਾ ਸੂਟ ਹੈ ਜੀ ਮਸਲਿਨ ਤੇ। ਇਹ ਜਿਹੜਾ ਸੂਟ ਹੈ ਮਸਲਿਨ ਦਾ ਰਹੇਗਾ, ਇਹ ਤੁਸੀਂ ਦੇਖ ਸਕਦੇ ਹੋ ਜੀ।
ਇਸ ਦੀ ਜਿਹੜੀ ਫਰੰਟ ਸਾਈਡ ਹੈ, ਉਸ ਨੂੰ ਇਦਾਂ ਸਿੱਪੀ ਤੇ ਆਰੀ ਦੇ ਨਾਲ ਹੈਂਡ ਦਾ ਜਿਹੜਾ ਟੱਚ ਹੈ ਦਿੱਤਾ ਹੋਇਆ। ਦੇਖੋ ਜੀ, ਹੈਂਡ ਵਰਕ ਹੀ ਹੋ ਰੱਖਿਆ। ਇਹ ਇਸ ਦਾ ਫਰੰਟ ਸਾਈਡ ਹੈ। ਘੇਰੇ ਦਾ ਕੋਈ ਇਸ਼ੂ ਨਹੀਂ, ਤੁਸੀਂ ਜਿੰਨਾ ਮਰਜ਼ੀ ਬਣਾਓ। ਸਾਈਡ ਤੇ ਬਾਜੂ ਨੇ ਤੇ ਸੇਮ ਪ੍ਰਿੰਟ ਹੀ ਬੈਕ ਸਾਈਡ ਤੇ ਹੈ। ਲੈਂਥ ਦਾ ਵੀ ਕੋਈ ਇਸ਼ੂ ਨਹੀਂ ਹੈ ਜੀ। ਸਾਰੇ ਸੂਟ ਜਿਹੜੇ ਨੇ ਜੀ, ਇਹ ਕੰਪਨੀ ਦੇ ਹੀ ਹੋਣਗੇ। ਆਹ ਜਿਹੜੀ ਤੁਸੀਂ ਸਟੈਂਪ ਹੈ ਜੀ, ਦੇਖ ਸਕਦੇ ਹੋ। ਤੇ ਇਸ ਦੇ ਨਾਲ ਆਹ ਬੋਟਮ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ। ਜਿਹੜਾ ਕੱਪੜਾ ਹੈ ਜੀ, ਬੋਟਮ ਦਾ ਵੀ ਵਧੀਆ ਨਾਲ ਤੁਹਾਨੂੰ ਮਿਲੇਗਾ, ਸੇਮ ਸਟੱਫ ਦਾ ਹੀ ਕੱਪੜਾ ਮਿਲੇਗਾ ਜੋ ਸਟੱਫ ਸ਼ਰਟ ਦਾ। ਇਹ ਮਸਲੀਨ ਦਾ ਸੂਟ ਹੈ ਜੀ। ਇਸ ਦੇ ਨਾਲ ਦੁਪੱਟਾ ਤੁਸੀਂ ਚੈੱਕ ਕਰ ਲਓ। ਇਹ ਨਾਲ ਮਸਲੀਨ ਦਾ ਖੁੱਲਾ ਡੁੱਲਾ ਦੁਪੱਟਾ ਜੀ, ਬਹੁਤ ਹੀ ਜ਼ਿਆਦਾ ਖੁੱਲਾ ਡੁੱਲਾ ਦੁਪੱਟਾ ਬਣਿਆ ਹੋਇਆ। ਇਹ ਸਾਰਾ ਦੁਪੱਟੇ ਦੇ ਉੱਪਰ ਕੰਮ ਹੈ। ਇਹ ਸੀ ਜੀ ਅੱਜ ਵਾਲੀ ਵੀਡੀਓ ਦੇ ਸੂਟ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ ਤਾਂ ਤੁਸੀਂ ਸਾਡੇ ਤੋਂ ਆਪਣਾ ਜਿਹੜਾ ਸੂਟ ਹੈ ਉਹ ਬੁੱਕ ਕਰਵਾ ਸਕਦੇ ਹੋ ਤੇ ਨੰਬਰ ਜਿਹੜਾ ਸਾਡਾ ਸਕਰੀਨ ਤੇ ਚੱਲ ਰਿਹਾ। ਫਿਰ ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।